ਵਿਅਕਤੀ ਜਿਹੜੇ ਕਿ ਉਹਦੀ ਉੱਪਰਲੀ ਗੈਲਰੀ ਦੇ ਵਿੱਚ ਬੈਠੇ ਸੀ, ਉਹਨਾਂ ਨੇ ਛਾਲਾਂ ਮਾਰ ਕੇ ਹੇਠਾਂ ਐਮਪੀਜ਼ ਦੇ ਵਿੱਚ ਆ ਗਏ ਤੇ ਇਹਨੂੰ ਲੈ ਕੇ ਬਹੁਤ ਭਗਦੜ ਮਚ ਗਈ। ਪੂਰੇ ਦੇਸ਼ ਦੇ ਵਿੱਚ ਬਵਾਲ ਖੜ੍ਹਾ ਹੋ ਗਿਆ ਤੇ ਇਸੇ ਬਵਾਲ ਨੂੰ ਲੈ ਕੇ ਬਹੁਤ ਸਾਰੇ ਸਵਾਲ ਰਾਜ ਕਰਦੀ ਹੋਈ ਪਾਰਟੀ ਕੋਲੋਂ ਪੁੱਛੇ ਜਾਣ ਲੱਗੇ। ਸਵਾਲ ਇੰਨੇ ਸਖਤ ਸਨ ਕਿ ਉਹਨਾਂ ਦੇ ਸਬੰਧ ਦੇ ਵਿੱਚ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਵੱਲੋਂ ਜਵਾਬ ਨਹੀਂ ਦਿੱਤੇ ਗਏ। ਹਾਲੇ ਤੱਕ ਵੀ ਉਹਨਾਂ ਦੇ ਜਵਾਬ ਖੜ੍ਹੇ ਆ। ਲੇਕਿਨ ਇਸ ਨੂੰ ਲੈ ਕੇ ਜੋ ਸੰਸਦ ਦੇ ਵਿੱਚ ਰੌਲਾ ਰੱਪਾ ਪਿਆ, ਉਸ ਦੇ ਇਵਜ਼ ਦੇ ਵਿੱਚ ਮੌਜੂਦਾ ਪਾਰਲੀਮੈਂਟ ਦੇ ਵਿੱਚ, ਮੌਜੂਦਾ ਇਜਲਾਸ ਦੇ ਵਿੱਚ ਵਿਰੋਧੀ ਪਾਰਟੀਆਂ ਦੇ 141 ਸੰਸਦ ਮੈਂਬਰ ਮੁਅੱਤਲ ਕਰ ਦਿੱਤੇ ਗਏ। ਜਵਾਬ ਬਣਦਾ ਸੀ, ਨਹੀਂ ਦਿੱਤਾ ਗਿਆ, ਲੇਕਿਨ ਅਜਿਹਾ ਕੁਝ ਕਰ ਦਿੱਤਾ ਗਿਆ। ਇਸ ਤਰੀਕੇ ਨਾਲ ਪਾਰਲੀਮੈਂਟ, ਡੈਮੋਕ੍ਰੇਸੀ ਦਾ ਕਿੰਨਾ ਕੁ ਮਤਲਬ ਰਹਿ ਜਾਂਦਾ, ਇਹ ਚਿੰਤਾ ਦਾ ਵਿਸ਼ਾ ਹੈ। ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਗੱਲਾਂ ਕਿ ਜਮਹੂਰੀ ਕਦਰਾਂ ਕੀਮਤਾਂ ਦੀ ਰਾਖੀ ਕੌਣ ਕਰੇਗਾ। ਸੰਸਦ ਦੇ ਮੌਜੂਦਾ ਇਜਲਾਸ ਵਿੱਚ ਵਿਰੋਧੀ ਪਾਰਟੀਆਂ ਦੇ 141 ਮੈਂਬਰ ਮੁਅੱਤਲ ਕਰ ਦਿੱਤੇ ਗਏ। ਇਹ ਅਜਿਹਾ ਰਿਕਾਰਡ ਹੈ ਜਿਸ ਤੇ ਕਿਸੇ ਨੂੰ ਕੋਈ ਨਾਜ਼ ਨਹੀਂ ਹੋ ਸਕਦਾ। 78 ਐਮਪੀ ਸੋਮਵਾਰ ਮੁਅੱਤਲ ਕੀਤੇ ਗਏ ਤੇ 49 ਮੰਗਲਵਾਰ। ਇਸ ਤੋਂ ਪਹਿਲਾਂ 14 ਮੈਂਬਰ ਮੁਅੱਤਲ ਕੀਤੇ ਗਏ ਸਨ। ਇਹਨਾਂ ਮੁਅੱਤਲੀਆਂ ਨਾਲ ਸੰਸਦੀ ਜਮਹੂਰੀਅਤ ਦਾ ਤਾਣਾ ਬਾਣਾ ਲੀਰੋ ਲੀਰ ਹੋ ਗਿਆ। ਮੁਅੱਤਲ ਕੀਤੇ ਮੈਂਬਰਾਂ ਚੋਂ 95 ਲੋਕ ਸਭਾ ਦੇ ਮੈਂਬਰ ਹਨ ਅਤੇ 46 ਰਾਜ ਸਭਾ ਦੇ ਮੈਂਬਰ ਹਨ। ਕਾਂਗਰਸ ਨੇ ਭਾਰਤੀ ਜਨਤਾ ਪਾਰਟੀ ਅਤੇ ਕੇਂਦਰ ਸਰਕਾਰ ਤੇ ਦੋਸ਼ ਲਗਾਇਆ ਕਿ ਉਹ ਇਸ ਲਈ ਚੁਣ-ਚੁਣ ਕੇ ਮੈਂਬਰ ਮੁਅੱਤਲ ਕਰ ਰਹੀਆਂ ਹਨ ਤਾਂ ਕਿ ਸਰਕਾਰ ਦੁਆਰਾ ਲਿਆਂਦੇ ਜਾ ਰਹੇ ਖਤਰਨਾਕ ਬਿੱਲਾਂ ਨੂੰ ਸੰਸਦ 'ਚ ਵਿਚਾਰ ਵਟਾਂਦਰੇ ਕੀਤੇ ਬਿਨਾਂ ਪਾਸ ਕਰਾ ਲਿਆ ਜਾਵੇ। ਵਿਰੋਧੀ ਪਾਰਟੀਆਂ ਨੇ ਇਸ ਕਾਰਵਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਨਾਲ ਜੋੜ ਕੇ ਨੈਮੋਕ੍ਰੇਸੀ ਦਾ ਨਾਮ ਦਿੱਤਾ ਹੈ। ਇਹ ਬਹੁਤ ਖਤਰਨਾਕ ਹੈ ਜੋ ਕੁਝ ਕੀਤਾ ਜਾ ਰਿਹਾ ਹੈ। 13 ਦਸੰਬਰ ਨੂੰ ਦੋ ਨੌਜਵਾਨ ਲੋਕ ਸਭਾ ਵਿੱਚ ਦਾਖਲ ਹੋਏ ਅਤੇ ਗੈਸ ਵਾਲੇ ਕੈਨਿਸਟਰਾਂ ਤੋਂ ਉੱਥੇ ਗੈਸ ਛੱਡੀ। ਸੰਸਦਾਂ ਦੀ ਸੁਰੱਖਿਆ ਨੂੰ ਲੱਗੀ ਇਸ ਸਾਹਣ ਤੋਂ ਬਾਅਦ ਸੱਤਾਧਾਰੀ ਤੇ ਵਿਰੋਧੀ ਧਿਰਾਂ ਵਿੱਚ ਵਿਵਾਦ ਛਿੜਿਆ ਹੋਇਆ ਹੈ। ਵਿਰੋਧੀ ਪਾਰਟੀਆਂ ਮੰਗ ਕਰ ਰਹੀਆਂ ਹਨ ਕਿ ਕੇਂਦਰੀ ਗ੍ਰਹਿ ਮੰਤਰੀ ਇਸ ਘਟਨਾ ਬਾਰੇ ਸੰਸਦ ਵਿੱਚ ਬਿਆਨ ਦੇਣ, ਜਦੋਂ ਕਿ ਲੋਕ ਸਭਾ ਦੇ ਸਪੀਕਰ ਦਾ ਕਹਿਣਾ ਹੈ ਕਿ ਸੰਸਦ ਭਵਨ ਵਿੱਚ ਸੁਰੱਖਿਆ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਆਉਂਦੀ ਹੈ।
ਵਿਰੋਧੀ ਪਾਰਟੀਆਂ ਅਨੁਸਾਰ ਦੇਸ਼ ਦੀਆਂ ਸਰਕਾਰੀ ਤੇ ਖੁਫੀਆ ਏਜੰਸੀਆਂ ਕੇਂਦਰੀ ਗ੍ਰਹਿ ਮੰਤਰੀ ਨੂੰ ਰਿਪੋਰਟ ਕਰਦੀਆਂ ਹਨ ਅਤੇ ਉਹੀ ਇਸ ਘਟਨਾ ਬਾਰੇ ਸਮੁੱਚੀ ਤਸਵੀਰ ਪੇਸ਼ ਕਰ ਸਕਦੇ ਹਨ। ਮੁਅੱਤਲ ਕੀਤੇ ਮੈਂਬਰਾਂ ਦਾ ਕਹਿਣਾ ਹੈ ਕਿ ਭਾਜਪਾ ਨੇ ਆਪਣੇ ਉਸ ਸੰਸਦ ਮੈਂਬਰ, ਜਿਸ ਤੋਂ ਪਾਸ ਲੈ ਕੇ ਨੌਜਵਾਨ ਸੰਸਦ ਭਵਨ ਵਿੱਚ ਦਾਖਲ ਹੋਏ, ਵਿਰੁੱਧ ਤਾਂ ਕੋਈ ਕਾਰਵਾਈ ਨਹੀਂ ਕੀਤੀ, ਪਰ ਉਹ ਉਹਨਾਂ ਨੂੰ ਮੁਅੱਤਲ ਕਰਨ ਤੇ ਤੁਲੀ ਹੋਈ ਹੈ। ਇਸ ਸਬੰਧ ਵਿੱਚ ਸਭ ਤੋਂ ਨਿਰਾਸ਼ਾਜਨਕ ਬਿਆਨ ਸੰਸਦੀ ਮਾਮਲਿਆਂ ਬਾਰੇ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਦਾ ਸੀ, ਜਿਸ ਨੇ ਦੋਸ਼ ਲਗਾਇਆ ਕਿ ਵਿਰੋਧੀ ਪਾਰਟੀਆਂ ਹੁਣੇ ਹੋਈਆਂ ਵਿਧਾਨ ਸਭਾਵਾਂ ਦੀਆਂ ਚੋਣਾਂ ਵਿੱਚ ਹੋਈ ਹਾਰ ਤੋਂ ਨਿਰਾਸ਼ ਹਨ ਅਤੇ ਇਸ ਕਾਰਨ ਉਹ ਸੰਸਦ ਦੀ ਕਾਰਵਾਈ ਨਹੀਂ ਚੱਲਣ ਦੇਣਾ ਚਾਹੁੰਦੀਆਂ। ਧਿਆਨ ਨਾਲ ਦੇਖਿਆ ਜਾਵੇ ਤਾਂ ਸੰਸਦੀ ਕਾਰਵਾਈ ਨੂੰ ਸੁਹਿਰਦਤਾ ਨਾਲ ਚਲਾਉਣ ਦੀ ਮੁੱਖ ਜ਼ਿੰਮੇਵਾਰੀ ਸੱਤਾਧਾਰੀ ਧਿਰ ਦੀ ਹੁੰਦੀ ਹੈ ਅਤੇ ਉਸ ਵਿੱਚ ਸੰਸਦੀ ਮਾਮਲਿਆਂ ਬਾਰੇ ਕੇਂਦਰੀ ਮੰਤਰੀ ਅਹਿਮ ਭੂਮਿਕਾ ਨਿਭਾਉਂਦਾ ਹੈ। ਪ੍ਰਹਲਾਦ ਜੋਸ਼ੀ ਦਾ ਇਹ ਬਿਆਨ ਸੰਸਦ ਭਵਨ ਵਿੱਚ ਸੁਰੱਖਿਆ ਦੇ ਮਾਮਲੇ ਤੇ ਹੋਣ ਵਾਲੀ ਬਹਿਸ ਵਿੱਚ ਅੜਿੱਕਾ ਪਾਉਣ ਵਾਲਾ ਅਤੇ ਗੈਰ ਜ਼ਿੰਮੇਵਾਰਾਨਾ ਹੈ। ਸੰਸਦ ਦੇ ਮੈਂਬਰਾਂ ਦੁਆਰਾ ਜੋਸ਼ ਖਰੋਸ਼ ਨਾਲ ਕਿਸੇ ਮੁੱਦੇ ਨੂੰ ਉਭਾਰਨ ਨੂੰ ਸੰਸਦੀ ਕਾਰਵਾਈ ਵਿੱਚ ਰੁਕਾਵਟ ਪੈਦਾ ਕਰਨ ਦੇ ਬਰਾਬਰ ਨਹੀਂ ਦੇਖਿਆ ਜਾ ਸਕਦਾ। ਕੇਂਦਰੀ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਸੰਸਦ ਵਿੱਚ 13 ਅਕਤੂਬਰ ਨੂੰ ਹੋਈ ਘਟਨਾ ਬਾਰੇ ਪੂਰੇ ਵਿਸਥਾਰ ਨਾਲ ਦੱਸੇ। ਸਿਰਫ ਸੰਸਦ ਹੀ ਨਹੀਂ, ਦੇਸ਼ ਦੇ ਲੋਕ ਵੀ ਸਰਕਾਰ ਦੇ ਵਿਚਾਰ ਸੁਣਨਾ ਚਾਹੁੰਦੇ ਹਨ। ਇਸ ਬਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਅਖਬਾਰ ਨੂੰ ਦਿੱਤੀ ਇੰਟਰਵਿਊ ਵਿੱਚ ਕਿਹਾ ਹੈ ਕਿ ਇਹ ਗੰਭੀਰ ਮਸਲਾ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਇੱਕ ਟੈਲੀਵਿਜ਼ਨ ਚੈਨਲ ਨਾਲ ਗੱਲਬਾਤ ਕਰਦਿਆਂ ਅਜਿਹੇ ਵਿਚਾਰ ਪ੍ਰਗਟ ਕੀਤੇ ਹਨ। ਜਦੋਂ ਸੰਸਦ ਦਾ ਇਜਲਾਸ ਚੱਲ ਰਿਹਾ ਹੋਵੇ ਤਾਂ ਰਵਾਇਤ ਅਨੁਸਾਰ ਕੇਂਦਰੀ ਮੰਤਰੀਆਂ ਨੂੰ ਗੰਭੀਰ ਮੁੱਦਿਆਂ ਬਾਰੇ ਆਪਣੇ ਵਿਚਾਰ ਪਹਿਲਾਂ ਸੰਸਦ ਵਿੱਚ ਪ੍ਰਗਟਾਉਣੇ ਚਾਹੀਦੇ ਹਨ ਅਤੇ ਬਾਅਦ ਵਿੱਚ ਕਿਸੇ ਹੋਰ ਮੰਚ ਤੇ ਉਸ ਨੂੰ ਪ੍ਰਗਟਾਉਣੇ ਚਾਹੀਦੇ ਹਨ, ਜਦਕਿ ਇਸ ਦੇ ਉਲਟ ਕੀਤਾ ਜਾ ਰਿਹਾ ਜਿਹੜੀ ਪਾਰਟੀ ਹੈਗੀ ਆ, ਜਿਹਦੀ ਸਰਕਾਰ ਹੈਗੀ ਆ। ਲੋਕ ਸਭਾ ਤੇ ਰਾਜ ਸਭਾ ਦੀਆਂ ਕਾਰਵਾਈਆਂ ਵਿੱਚ ਵਾਰ-ਵਾਰ ਪੈਦਾ ਹੋ ਰਹੀਆਂ ਰੁਕਾਵਟਾਂ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਇਸ ਅਜਲਾਸ ਵਿੱਚ ਸਕਾਰਾਤਮਕ ਵਿਚਾਰ ਵਟਾਂਦਰਾ ਹੋਣਾ ਲਗਭਗ ਅਸੰਭਵ ਹੋ ਗਿਆ ਹੈ। ਇਹ ਬਦਕਿਸਮਤੀ ਹੈ ਕਿ ਨਵਾਂ ਸੰਸਦ ਭਵਨ, ਜਿਸ ਦਾ ਉਦਘਾਟਨ ਸਿਰਫ 2 ਮਹੀਨੇ ਪਹਿਲਾਂ ਕੀਤਾ ਗਿਆ, ਗਲਤ ਕਾਰਨਾਂ ਕਰਕੇ ਤੇ ਗਲਤ ਖਬਰਾਂ ਵਿੱਚ ਆ ਰਿਹਾ ਹੈ। ਸੰਸਦ ਵਿੱਚ ਸਥਿਤੀ ਸੰਵਾਦ ਅਤੇ ਵਿਚਾਰ ਵਟਾਂਦਰੇ ਵਾਲੀ ਨਾ ਹੋ ਕੇ ਝਗੜੇ, ਤਲਖੀ ਤੇ ਕੁੜੱਤਣ ਵਾਲੀ ਹੋ ਗਈ ਹੈ।
ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਵਿਰੋਧੀ ਪਾਰਟੀਆਂ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕਰੇ, ਤਾਂ ਕਿ ਸੰਸਦ ਦੀਆਂ ਜਮਹੂਰੀ ਰਵਾਇਤਾਂ ਸੱਤਾ ਦੇ ਗਰੂਰ ਦਾ ਸ਼ਿਕਾਰ ਨਾ ਹੋ ਜਾਣ। ਦੋਸਤੋ, ਇਹ ਜੋ ਸਭ ਕੁਝ ਹੋ ਰਿਹਾ ਹੈ, ਇਹ ਗਲਤ ਹੈ, ਅਜਿਹਾ ਹੋਣਾ ਨਹੀਂ ਚਾਹੀਦਾ ਤੇ ਇਹਨੂੰ ਹਰ ਹਾਲਤ ਦੇ ਵਿੱਚ ਠੀਕ ਕੀਤਾ ਜਾਣਾ ਚਾਹੀਦਾ ਹੈ ਤੇ ਠੀਕ ਕਰਨ ਦੀ ਜ਼ਿੰਮੇਵਾਰੀ ਵੀ ਉਸੇ ਦੀ ਹੈ ਜਿਸ ਦੀ ਸਰਕਾਰ ਹੈ, ਤੇ ਇਹ ਲਾਜ਼ਮੀ ਤੌਰ ਤੇ ਠੀਕ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਜੇਕਰ ਅਜਿਹਾ ਹੋਏਗਾ ਤਾਂ ਆਮ ਲੋਕਾਂ ਦਾ ਵੀ ਇਸ ਤੋਂ ਉੱਪਰੋਂ ਕਾਫੀ ਸਾਰਾ ਵਿਸ਼ਵਾਸ ਹਿੱਲੇਗਾ। ਦੋਸਤੋ, ਅਜਿਹਾ ਕੁਝ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें और वीडियो को और लोगों तक फैलाने के लिए शेयर ज़रूर करें। अगर आपको